ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੁਨੀਆ ਦੇ ਮਾਲਕ, ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ, ਸਰਕਾਰ ਕੁਲ ਆਲਮ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ, ਜੋ ਕਿ ਇਕੱਤੀ ਰਾਗਾਂ ਦੇ ਵਿੱਚ ਸੁਭਾਇਮਾਨ ਹੈ। ਸਤਿਗੁਰਾਂ ਦੀ ਪਵਿੱਤਰ ਗੁਰਬਾਣੀ ਜਿਨ੍ਹਾਂ ਇਕੱਤੀ ਰਾਗਾਂ ਦੇ ਵਿੱਚ ਸੁਭਾਇਮਾਨ ਹੈ, ਉਹਨਾਂ ਇਕੱਤੀ ਰਾਗਾਂ ਨੂੰ ਆਪਾਂ ਲੜੀਵਾਰ ਬੜੀ ਆਸਾਨੀ ਦੇ ਨਾਲ ਯਾਦ ਕਰ ਸਕਦੇ ਹਾਂ। ਆਓ ਇਸ ਕਾਵਿ ਰਚਨਾ ਦੁਆਰਾ ਜੇ ਆਪਾਂ ਇਸ ਕਾਵਿ ਰਚਨਾ ਨੂੰ ਯਾਦ ਕਰ ਲਈਏ, ਪਾਤਸ਼ਾਹ ਦੇ ਮੁਬਾਰਕ ਇਕੱਤੀ ਰਾਗਾਂ ਨੂੰ ਲੜੀਵਾਰ ਬੜੀ ਆਸਾਨੀ ਦੇ ਨਾਲ ਯਾਦ ਕੀਤਾ ਜਾ ਜਾ ਸਕਦਾ ਹੈ। ਸ਼੍ਰੀ ਰਾਗ ਮਾਝ ਗੌੜੀ ਆਸਾ ਸੰਗ ਭਈ ਬੌਰੀ, ਗੂਜਰੀ ਗੰਧਾਰੀ ਤੇ ਬਿਹਾਗੜਾ ਸੁਹਾਇਓ ਹੈ। ਵਡਹੰਸ ਸੋਰਠ ਧਨਾਸਰੀ ਤੇ ਜੈਤਸਰੀ, ਟੋੜੀ ਤੇ ਬੈਰਾੜੀ ਔ ਤਲੰਗ ਸੂਹੀ ਛਾਇਓ ਹੈ। ਬਿਲਾਵਲ ਗੌਂਡ ਰਾਮ ਕਲੀ ਨਟ ਮਾਲੀ ਗੌੜਾ, ਮਾਰੂ ਤੇ ਤੁਖਾਰੀ ਓ ਕੇਦਾਰ ਭੈਰੋ ਪਾਇਓ ਹੈ। ਬਸੰਤ ਸਾਰੰਗ ਮਲਾਰ ਕਾਨੜਾ ਕਲਿਆਣ, ਪ੍ਰਭਾਤੀ ਵਿਭਾਸ਼ ਜੈ ਜੈਬੰਤੀ ਗੁਣ ਗਾਇਓ ਹੈ। ਪ੍ਰਭਾਤੀ ਵਿਭਾਸ਼ ਜੈ ਜੈਬੰਤੀ ਗੁਣ ਗਾਇਓ।